ਭਈਏ ਜਿਹੇ ਲੱਗਦੇ ਮੈਨੂੰ ਤਾਂ।
ਆਉਂਦੇ ਆਉਂਦੇ
ਆਹ ਦੇਖੋ ਬੰਦਾ ਦੇ।
ਕੋਈ ਨਹੀਂ, ਇਹਨੂੰ ਜ਼ੂਮ ਕਰਨਾ ਥੋੜਾ, ਹੱਲੇ ਨਹੀਂ ਆਣਾ, ਉਧਰ ਆਣਾ, ਉਹ ਆਣਾ ਹੁਣ ਸਹੀ ਬਾਬਾ ਭਈਆ ਨਹੀਂ ਆ
ਪਛਾਣ ਜਾਣਾ ਉਹਨੇ।
ਉਹਦੇ ਉਹਨੂੰ ਹੱਥ ਲਾਉਂਦਾ ਪਿਆ
ਆਇਆ ਨਾ ਭਾਬੀ ਦੇ ਫੋਨ 'ਚ ਆਣਾ।
ਉਹਦੇ ਉਹਨਾਂ ਨੂੰ ਹੱਥ ਲਾਉਂਦਾ ਪਿਆ।
ਥੋੜਾ ਜ਼ੂਮ ਕਰਕੇ ਬਣਾਓ।
ਆਹੋ।
ਹਾਂ।
ਹਾਂ, ਦੇਖਿਆ, ਏਦਾਂ ਸ਼ੱਕ ਹੋ ਸਕਦਾ।
ਨਾਲ ਨਾਲ ਗੱਲਾਂ ਕਰੀ ਜਾਂਦਾ।
ਮਗਰੇ ਲੱਗੇ ਆਏ ਆ।
ਹੈਲੋ, ਉਹ ਆਂਦਾ ਮੈਨੂੰ ਮੈਂ ਮੈਂ ਦੋਨੇ ਉਹਨਾਂ ਦੇ ਘਰ।
ਉਹ ਉਹ ਕੰਨਾਂ ਨੂੰ ਹੱਥ ਪਾਇਆ ਸੀ ਉਹਨੇ।
ਲੁਟੇਰਿਆਂ ਦੇ ਹੌਸਲੇ ਦਿਨ ਪਰ ਦਿਨ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ ਤੇ ਹੁਣ ਤਾਂ Punjab Police ਵੀ ਇਹਨਾਂ ਲੁਟੇਰਿਆਂ ਦਾ ਸ਼ਿਕਾਰ ਹੋਣ ਲੱਗ ਪਈ ਹੈ। ਜੀ ਹਾਂ, ਸਾਰੀਆਂ ਹੱਦਾਂ ਪਾਰ ਹੋ ਚੁੱਕੀਆਂ ਨੇ, ਜਿੱਥੇ ਲੋਕਾਂ ਦੇ ਰਖਵਾਲੇ ਹੀ ਲੁਟੇਰਿਆਂ ਦੇ ਸ਼ਿਕਾਰ ਬਣੇ ਹੋਏ ਨੇ। ਤੇ ਇਹ ਖਾਸ ਮਾਮਲਾ ਸਾਹਮਣੇ ਆਇਆ ਹੈ ਮਹਿਲਾ ਪੁਲਿਸ ਮੁਲਾਜ਼ਮ ਦਾ, ਜਿਸ ਦੇ ਗਲ 'ਚੋਂ ਚੇਨ ਖੋਹ ਕੇ ਲੁਟੇਰਾ ਫਰਾਰ ਹੋ ਜਾਂਦਾ ਹੈ ਤੇ ਤਸਵੀਰ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਹੁਸ਼ਿਆਰਪੁਰ ਦਾ ਇਹ ਮਾਮਲਾ ਹੈ, ਜਿੱਥੇ ਅ, ਤੁਹਾਨੂੰ ਦੱਸ ਦਈਏ ਕਿ ਮਹਿਲਾ ਪੁਲਿਸ ਮੁਲਾਜ਼ਮ ਦੇ ਗਲ 'ਚੋਂ ਚੇਨ ਖੋਹ ਕੇ ਲੁਟੇਰਾ ਫਰਾਰ ਹੋ ਜਾਂਦਾ ਹੈ ਤੇ ਜਿਸ ਤੋਂ ਬਾਅਦ ਇਹ ਤਸਵੀਰ ਸਾਫ਼ ਜਿਹੜੀ ਹੈ ਉਹ ਹੋ ਚੁੱਕੀ ਹੈ ਕਿ ਹੌਸਲੇ ਜਿਹੜੇ ਨੇ ਲੁਟੇਰਿਆਂ ਦੇ ਕਾਫੀ ਜ਼ਿਆਦਾ ਬੁਲੰਦ ਹੋ ਚੁੱਕੇ ਨੇ। ਉਹ ਆਮ ਇਨਸਾਨਾਂ ਨੂੰ ਤਾਂ ਸ਼ਿਕਾਰ ਬਣਾ ਹੀ ਰਹੇ ਨੇ, ਪਰ ਨਾਲ ਹੀ ਹੁਣ ਪੁਲਿਸ ਮੁਲਾਜ਼ਮ ਵੀ ਜਿਹੜੇ ਨੇ ਉਹ ਵੀ ਸੁਰੱਖਿਅਤ ਨਹੀਂ ਨਜ਼ਰ ਆ ਰਹੇ। ਤੇ ਹੁਣ ਇਹ ਵੀ ਗੱਲਾਂ ਜਿਹੜੀਆਂ ਨੇ ਕਹੀਆਂ ਜਾ ਸਕਦੀਆਂ ਨੇ ਕਿ ਕੀ ਹੁਣ ਪੁਲਿਸ ਵਾਲਿਆਂ ਨੂੰ ਵੀ ਸੁਰੱਖਿਆ ਦੀ ਲੋੜ ਹੈ? ਤੇ ਜਿਸ ਦੇ ਨਾਲ ਆਮ ਲੋਕ ਜਿਹੜੇ ਨੇ ਉਹ ਵੀ ਕਾਫੀ ਜ਼ਿਆਦਾ ਡਰ ਚੁੱਕੇ ਨੇ ਕਿ ਜਿੱਥੇ ਪੁਲਿਸ ਵਾਲੇ ਸ਼ਿਕਾਰ ਹੋ ਰਹੇ ਨੇ ਕਿ ਹੁਣ ਸਾਡਾ ਕੀ ਬਣੇਗਾ। ਤੇ ਹੁਣ ਇਹ ਤਸਵੀਰਾਂ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਕਿੰਨੀ ਆਸਾਨੀ ਦੇ ਨਾਲ ਇਹ ਲੁਟੇਰਾ ਮਹਿਲਾ ਪੁਲਿਸ ਮੁਲਾਜ਼ਮ ਦੇ ਗਲ ਚੋਂ ਚੇਨ ਖੋਹ ਕੇ ਫਰਾਰ ਹੋ ਗਿਆ ਤੇ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਾਲ ਹੀ ਇਹ ਤਸਵੀਰ ਆਪਣੇ ਆਪ 'ਚ ਹੀ ਇੱਕ ਵੱਡਾ ਸਵਾਲ ਜਿਹੜਾ ਉਹ ਬਣ ਗਈ ਹੈ।
ਸਰ, ਮੈਂ ਗੁੜੀਆ ਨੂੰ ਲੈਣ ਆਈ ਸੀ ਆਪਣੀ ਨੂੰ ਅਤੇ ਉੱਥੇ ਖੜ੍ਹੀ ਸੀ ਐਕਟੀਵਾ ਦੇ ਉੱਤੇ ਨਾ, ਪਿੱਛੋਂ ਦੀ ਚੋਰ ਆਇਆ ਅਤੇ ਚੈਨੀ ਅਤੇ ਵਿੱਚ ਸਿੰਗੀ ਸੀਗੀ ਅਤੇ ਉਹ ਖੋਹ ਕੇ ਲੈ ਗਿਆ।
ਜੀ। ਕਿੰਨੀ ਕੀਮਤ ਸੀਗੀ ਚੈਨੀ ਦੀ? ਸੋਨੇ ਦੀ ਸੀ, ਚਾਂਦੀ ਦੀ ਸੀਗੀ?
ਸੋਨੇ ਦੀ ਸਰ।
ਠੀਕ ਹੈ ਜੀ। ਕਿੰਨੀ ਕੁ ਕੀਮਤ ਸੀਗੀ ਜੀ?
ਪੈਂਹਠ ਕੁ ਹਜ਼ਾਰ ਦਾ ਸੀਗਾ, ਸੱਠ ਹਜ਼ਾਰ ਦੀ ਚੈਨ ਆ।
ਸਰ, ਅੱਠ ਨੌ
ਜੀ।
ਪੈਂਹਠ ਸੱਤਰ ਹਜ਼ਾਰ ਦੀ ਸੀ ਸਰ।
ਅੱਛਾ ਜੀ।
ਵਿੱਚ ਹੀ ਸਿੰਗੀ ਸੀ ਸੋਨੇ ਦੀ ਅਤੇ ਨਾਲ ਚੈਨੀ ਸੀਗੀ।
ਜੀ।
ਹਾਂਜੀ।
ਅਤੇ ਇਹ ਕਿੱਥੇ ਕੁ ਹੋਇਆ ਵਾਕਿਆ, ਕਿਹੜੀ ਕੁ ਜਗ੍ਹਾ ਸੀਗੀ?
ਸਰ, ਬਹਾਦਰਪੁਰ ਦੇਵਨਗਰ।
ਦੇਵਨਗਰ।
ਹਾਂਜੀ।
ਤੁਸੀਂ ਉਹ ਪਹਿਚਾਣਦੇ ਹੋ ਉਹਨਾਂ ਨੂੰ, ਕੋਈ ਦੇਖੇ ਕਿ ਜਾਂ ਪਿੱਛੋਂ ਝਪਟ ਕੇ ਲੈ ਗਏ?
ਹਾਂਜੀ ਸਰ, ਮੈਂ ਵੀਡੀਓ ਵਗੈਰਾ ਸਾਰਾ ਕੁਛ ਆ ਮੇਰੇ ਕੋਲ, ਸਾਰੀਆਂ ਅਸੀਂ ਕੈਮਰੇ 'ਚੋਂ ਕਢਵਾ ਲਈਆਂ ਜਿੰਨੀਆਂ ਵੀ ਸੀਗੀਆਂ ਨਾ।
ਜੀ।
ਗਲੀ 'ਚ ਕੈਮਰੇ ਵਗੈਰਾ ਲੱਗੇ ਹੋਏ ਸੀ, ਸਾਫ਼ ਹੀ ਨਜ਼ਰ ਆਉਂਦਾ ਚੋਰ।
ਜੀ।
ਅਤੇ ਫੇਸ ਵੀ ਸਰ ਉਹਨੂੰ ਦੇਖ ਕੇ ਮੈਂ ਨਾਲ ਹੀ ਪਛਾਣ ਸਕਦੀ ਹਾਂ ਬਿਲਕੁਲ, ਮਤਲਬ ਫੋਟੋਆਂ ਵਗੈਰਾ ਸਾਰਾ ਕੁਛ ਹੈਗਾ ਉਹਦਾ।
ਸੀ ਸੀ ਟੀ ਵੀ ਦੇ ਵਿੱਚ ਆ ਗਿਆ ਜੀ?
ਹਾਂਜੀ ਸਰ, ਆ ਗਿਆ ਸਾਰਾ, ਵਾਰਦਾਤ ਪੂਰੀ ਆਈ ਹੈ।
ਕਿੰਨੇ ਜਣੇ ਸੀਗੇ ਜੀ ਇਹ?
ਦੋ ਜਣੇ ਸੀ ਸਰ, ਇੱਕ ਚਲਾਉਂਦਾ ਪਿਆ ਸੀ ਮੋਟਰਸਾਈਕਲ ਅਤੇ ਇੱਕ ਪਿੱਛੇ ਬੈਠਾ ਸੀ।
ਇਹ ਥਾਣਾ ਕਿਹੜਾ ਪੈਂਦਾ ਜੀ?
City sir.
City ਜੀ। ਤੁਸੀਂ ਪੁਲਿਸ ਨੂੰ ਇਤਲਾਹ ਦੇ ਦਿੱਤੀ ਜੀ?
ਹਾਂਜੀ ਸਰ, ਮੈਂ ਪਰਚਾ ਦਰਜ ਕਰਾਇਆ।
ਅੱਛਾ ਜੀ।
ਹਾਂਜੀ।
ਅਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀ ਸਰ Punjab Police 'ਚ ਹੀ ਹਾਂ।
ਇਹ ਕਿਹੜੀ ਜਗ੍ਹਾ ਨੌਕਰੀ ਕਰਦੇ ਹੋ?
ਇੱਥੇ ਸਰ ਮਿੰਨੀ ਸੈਕਟਰੀਏਟ ਹੀ ਹਾਂ, ਐਸ ਐਸ ਪੀ ਦਫ਼ਤਰ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਕੀ ਹੁਣ ਮੰਗ, ਕੋਈ ਅਪੀਲ ਤੁਹਾਡੀ?
ਇਹੀ ਸਰ ਕਰਦੀ ਵੀ ਮੇਰਾ ਸ- ਸਮਾਨ ਚੋਰ ਨੂੰ ਫੜਿਆ ਜਾਵੇ ਅਤੇ ਮੇਰੀ ਚੈਨੀ ਵਾਪਸ ਕੀਤੀ ਜਾਵੇ।
ਜੀ।
ਅੱਜ ਮੇਰੇ ਭਾਬੀ ਆਈ ਸੀ, ਬੇਟੀ ਗੁੜੀਆ ਮੇਰੇ ਕੋਲ ਹੁੰਦੀ ਹੈ ਇਹਨਾਂ ਦੀ, ਇਹ ਜੌਬ ਕਰਦੇ ਆ ਤਾਂ ਗੁੜੀਆ ਮੇਰੇ ਕੋਲ ਹੀ ਹੁੰਦੀ ਆ ਡੇਲੀ।
ਅੱਛਾ।
ਅੱਜ ਵੀ ਇੱਥੇ ਹੀ ਸੀ ਅਸੀਂ ਤੇ ਨਾ ਲੈਣ ਆਏ ਆ ਡੇਢ ਕੁ ਵਜੇ ਤੇ ਇਹਨਾਂ ਨੇ ਫੋਨ ਕੀਤਾ ਮੂਹਰੇ ਸਾਡੇ ਜਗਰਾਤਾ ਇਹਦਾ ਟੈਂਟ ਵਗੈਰਾ ਦਾ ਕੰਮ ਕਰ ਰਹੇ ਸੀ ਤਾਂ ਪਿੱਛੇ ਹੀ ਰੁਕਣਾ ਪਿਆ ਇਹਨਾਂ ਨੂੰ ਗਲੀ ਦੇ।
ਜੀ।
ਤੇ ਉੱਥੇ ਨਾ ਇਹਨਾਂ ਨੇ ਫੋਨ ਕੀਤਾ ਕਿ ਗੁੜੀਆ ਨੂੰ ਲੈ ਕੇ ਆ ਜਾਓ। ਜਿੱਦਾਂ ਹੀ ਫੋਨ ਕਰਨ ਲੱਗੇ, ਉਹ ਚੋਰ ਜਿਹੜੇ ਸੀਗੇ ਪਿੱਛੋਂ ਹੀ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ। ਤੇ ਜਿੱਦਾਂ ਹੀ ਇਹ ਰੁਕੇ ਐਕਟਿਵਾ ਤੇ ਫੋਨ ਤੇ ਗੱਲ ਕਰ ਰਹੇ, ਉਹ ਚੋਰ ਪਿੱਛੋਂ ਆਇਆ। ਇਹ ਮਤਲਬ ਪਹਿਲਾਂ ਉਹ ਟੈਂਟ ਦੇ ਸਮਾਨ ਨੂੰ ਹੱਥ ਲਾਉਣ ਲੱਗ ਪਿਆ ਕਿ ਇਹਨਾਂ ਨੂੰ ਪਤਾ ਨਾ ਸ਼ੱਕ ਨਾ ਪਵੇ ਕਿ ਵੀ ਮੈਂ ਟੈਂਟ ਦਾ ਕੰਮ ਕਰਦਾ ਆ।
ਹੂੰ।
ਤੇ ਫਿਰ ਜਿੱਦਾਂ ਹੀ ਉਹ ਹੋਇਆ, ਇਹ ਗੱਲ ਕਰ ਰਹੇ ਸੀ, ਉਹਨੇ ਇੱਕਦਮ ਪਿੱਛੋਂ ਝਪੱਟ ਮਾਰ ਕੇ ਚੈਨੀ ਖੋਹ ਲਈ ਇਹਨਾਂ ਦੀ, ਲੈ ਕੇ ਦੌੜ ਗਿਆ। ਇੱਕ ਬਾਈਕ ਤੇ ਸੀਗਾ, ਉਹਨੇ ਬਾਈਕ ਸਟਾਰਟ ਰੱਖੀ ਹੋਈ ਸੀ ਤੇ ਇੱਕ ਖੋਹ ਕੇ ਬਾਈਕ ਤੇ ਬਹਿ ਕੇ ਦੌੜ ਗਿਆ।
ਹੂੰ।
ਹਾਂਜੀ।
ਅਤੇ ਇਹ ਇਹ ਕੀ ਕੰਮ ਕਰਦੇ, ਕੀ ਨਾਮ ਹੈ ਇਹਨਾਂ ਦਾ ਜਿਹਨਾਂ ਦੀ ਚੈਨੀ ਖੋਹੀ ਹੈ?
ਉਹ ਮੇਰੇ ਭਰਜਾਈ ਨੇ, ਲਵਪ੍ਰੀਤ।
ਹੂੰ।
ਹਾਂਜੀ।
ਕੀ ਕੰਮ ਕਰਦੇ ਆ?
ਇਹ ਵੀ ਪੁਲਿਸ 'ਚ ਹੀ ਨੇ।
ਅੱਛਾ ਜੀ, ਇਹ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਡੇਢ ਵਜੇ।
ਠੀਕ ਹੈ ਜੀ, ਉਹ ਉਹਨਾਂ ਦੇ ਚਿਹਰੇ ਸਪਸ਼ਟ ਆਏ ਹੈਗੇ ਜੀ?
ਹਾਂਜੀ, ਸਾਰਾ ਕੁਝ ਸਪਸ਼ਟ ਆ ਗਿਆ ਹੋਇਆ ਆ।
ਅਤੇ ਸੀ ਸੀ ਟੀ ਵੀ ਦੇਖੀ ਤੁਸੀਂ ਕੋਈ?
ਹਾਂਜੀ ਹਾਂਜੀ, ਦੇਖ ਲਈ ਆ। ਮਤਲਬ ਜਿੱਦਾਂ ਕੋਈ ਬੱਚੀ ਨਾਲ ਹੁੰਦੀ ਜਾਂ ਕੁਛ ਹੁੰਦਾ, ਕੁਛ ਕਰ ਮਤਲਬ ਕਰ ਦਿੰਦੇ ਫਿਰ ਜ਼ਿਆਦਾ ਸੀਗਾ। ਇਹ ਅਸੀਂ ਇਕੱਲੇ ਸੀਗੇ, ਉਹ ਵੀ ਮਤ- ਇੱਕਦਮ ਹੀ ਖਿੱਚੀ ਉਹਨਾਂ ਨੇ, ਉਹ ਵੀ ਡਰ ਗਏ ਇੱਕਦਮ ਹੀ, ਪਤਾ ਨਹੀਂ ਲੱਗਾ ਉਹਨਾਂ ਨੂੰ, ਸਹਿਮ ਗਏ ਉਹ ਵੀ।
ਹੂੰ।